ਹਾਂਜੀ ਬਜ਼ੁਰਗੋ, ਕਿਹਨਾਂ ਦੀ ਹਵੇਲੀ ਸੀਗੀ? ਹੁਣ ਦੱਸੋ।
ਇਹ ਆਪਣੀ ਸੀ ਜੀ।
ਆਪਣੀ ਸੀਗੀ। ਚਲੋ ਵਧੀਆ ਹੋ ਗਿਆ, ਹੁਣ ਪਿੰਡ ਵੇਖ ਲਿਆ, ਸ਼ਾਂਤੀ ਆ ਅੱਜ।
ਹੁਣ ਇਹ ਕਹਿੰਦੇ ਸਿਰਫ ਇੱਕ ਇੱਟ ਚਾਹੀਦੀ ਹੋਈ, ਇੱਕ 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 ਇੱਟ ਲੈ ਚੱਲੇ ਨੇ।
ਇਹ ਇਹ ਤੇ ਕਿੱਥੇ?
ਆਪਣੀ ਹਵੇਲੀ ਤੋਂ ਇੱਟ ਲੈ ਕੇ ਚੱਲੇ ਆ ਨਾਲ, ਠੀਕ ਹੈ, ਆਪਣੀ ਹਵੇਲੀ ਜਾ ਕੇ ਉੱਥੇ ਲਾਵਾਂਗੇ।
ਆਪਣੀ ਕੋਠੀ ਜਾ ਕੇ ਲਾਓ।
ਕੋਠੀ ਜਾ ਕੇ।
ਵਾਹ ਜੀ ਵਾਹ, ਵਾਹ ਜੀ ਵਾਹ।
ਬਹੁਤ ਭਾਰੀ।
ਇਹ ਆਪਣੇ ਭੱਠੇ ਦੀ ਇੱਟਾਂ ਬਣੀਆਂ ਹੋਈਆਂ। ਸਾਡੇ ਦਾਦਾ ਜੀ ਦਾ ਕਮਰਾ ਹੁੰਦਾ ਸੀ ਇੱਥੇ।
ਅੱਛਾ ਅੱਛਾ।
ਉਹ ਜਿਹੜੇ ਇੱਥੇ ਬੈਠੇ ਹੁੰਦੇ ਸੀ।
ਲੋ ਹੁਣ ਸਾਡੇ ਦਾਦਾ ਜੀ ਇੱਥੇ ਇਸ ਤਰ੍ਹਾਂ ਹੀ ਬੈਠੇ ਹੁੰਦੇ ਨੇ। ਹੁਣੇ ਮੈਂ ਉਹਨਾਂ ਨੂੰ ਉੱਥੇ ਬਿਠਾਇਆ ਡੇਰੇ ਤੇ, ਮੈਂ ਕਿਹਾ ਉਹ ਆ ਰਹੇ ਨੇ।
ਮੈਂ ਵੀ ਹਾਂ ਮਿੱਟੀ, ਤੂੰ ਵੀ ਮਿੱਟੀ, ਦਿਲਾਂ 'ਚ ਨਫ਼ਰਤ ਫੇਰ ਕਿਉਂ ਪਰੋਈ? ਮੈਂ ਵੀ ਹਾਂ ਮਿੱਟੀ, ਤੂੰ ਵੀ ਮਿੱਟੀ, ਦਿਲਾਂ 'ਚ ਨਫ਼ਰਤ ਫੇਰ ਕਿਉਂ ਪਰੋਈ? ਮਿੱਟੀ ਦੀ ਦੁਸ਼ਮਣ ਮਿੱਟੀ ਕਿਉਂ ਹੋਈ? ਮਿੱਟੀ ਹੀ ਮਿੱਟੀ ਲਈ ਜਾਵੇ ਕਿਉਂ ਰੋਈ? ਮਿੱਟੀ ਦੀ ਦੁਸ਼ਮਣ ਮਿੱਟੀ ਕਿਉਂ ਹੋਈ? ਮਿੱਟੀ ਹੀ ਮਿੱਟੀ ਲਈ ਜਾ।